ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਤੇਰਾਂ। ਆਪਣੀ ਗੁਆਂਢਣ ਲਈ ਮੈਂ ਹਲਵਾ ਬਣਾਇਆ ਤੇ ਇੱਕ ਕੱਚ ਦੇ ਕੌਲੇ ਵਿੱਚ ਪਾ ਕੇ ਉਸ ਦੇ ਘਰੇ ਜਾਣ ਦੀ ਤਿਆਰੀ ਕਰਕੇ ਮੈਂ ਰੌਨ ਨੂੰ ਉਡੀਕਣ ਲੱਗ ਪਿਆ। ਕੋਈ ਦੇਰ ਬਾਅਦ ਰੌਨ ਆ ਗਿਆ ਤੇ ਫਿਰ ਅਸੀਂ ਆਪਣੀ ਗੁਆਂਢਣ ਦਾ ਬੂਹਾ ਜਾ ਖੜਕਾਇਆ। ਉਸਨੇ ਦਰਵਾਜ਼ਾ ਖੋਲ੍ਹਿਆ। ਉਹ ਬੜੀ ਵੇਖਣ ਨੂੰ ਕਮਜ਼ੋਰ ਲੱਗ ਰਹੀ ਸੀ। ਸਵਾਰ ਹੋ ਕੇ ਤੱਕਿਆ ਇੰਜ ਲੱਗਦਾ ਸੀ ਕਿ ਉਹ ਆਪਣੀ ਜਵਾਨੀ ਵਿੱਚ ਬਹੁਤ ਹੀ ਸੁੰਦਰ ਹੋਏਗੀ। ਉਸ ਦੇ ਚਿਹਰੇ ਉੱਤੇ ਬੁਢਾਪੇ ਨੇ ਆਪਣੀ ਮੋਹਰ ਭਾਵੇਂ ਲਾ ਦਿੱਤੀ ਸੀ, ਪਰ ਉਸ ਦੀ ਦਿੱਖ ਉਸ ਦੇ ਸੁਹੱਪਣ ਦੀ ਗਵਾਹੀ ਬਣੀ ਹੋਈ ਸੀ। ਉਸ ਦੀਆਂ ਹਰੀਆਂ ਭਰਵੀਆਂ ਅੱਖਾਂ ਵਿੱਚ ਨਿੰਮੀ ਜਿਹੀ ਮੁਸਕਰਾਹਟ ਸੀ। ਸਾਡੇ ਵੱਲ ਵੇਖ ਕੇ ਉਹ ਖੁੱਲ੍ਹ ਕੇ ਮੁਸਕਰਾਈ। ਉਸ ਦਾ ਪਹਿਲਾ ਸਵਾਲ ਸੀ, ਸ਼ੁਭ ਸਵੇਰ, ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ? ਇਸ ਤੋਂ ਪਹਿਲਾਂ ਕਿ ਮੈਂ ਬੋਲਦਾ, ਰੌਨ ਬੋਲ ਪਿਆ। ਵੈ ਰੌਨ ਹਾਂ ਤੇ ਬਲਰਾ ਮੇਰਾ ਮਿੱਤਰ, ਅਸੀਂ ਹਾਂ ਤੁਹਾਡੇ ਗੁਆਂਢੀ ਤੇ ਤੁਸੀਂ ਮਤਲਬ ਤੁਹਾਡਾ ਨਾਂ ਕੀ? ਰੋਜ਼ਮੈਰੀ। ਆ ਜਾਓ ਅੰਦਰ, ਉਸਨੇ ਆਖਿਆ। ਮੈਂ ਉਸ ਨੂੰ ਹਲਵੇ ਵਾਲਾ ਕੌਲਾ ਫੜਾਉਂਦਿਆਂ ਕਿਹਾ, ਇਹ ਡਿਸ਼ ਰੌਨ ਨੂੰ ਬੜੀ ਪਸੰਦ ਹੈ। ਮੈਂ ਸੋਚਿਆ ਤੁਹਾਨੂੰ ਵੀ ਪਸੰਦ ਆਏਗੀ। ਇਹ ਮੈਂ ਬਣਾਈ ਹੈ ਰੋਜ਼ਮੈਰੀ। ਸ਼ੁਕਰੀਆ ਤੁਹਾਡਾ। ਉਸਨੇ ਇੱਕ ਚਮਚ ਹਲਵੇ ਦਾ ਲਿਆ ਤੇ ਸ਼ਲਾਘਾ ਕਰਦਿਆਂ ਬੋਲੀ, ਬਹੁਤ ਸਵਾਦਲੀ ਹੈ। ਮੈਂ ਕਿਹਾ, ਬਸ ਇਹੋ ਕੁਝ ਮੈਨੂੰ ਆਉਂਦਾ ਹੈ। ਤੇ ਫਿਰ ਮੈਂ ਹੱਸਣ ਲੱਗ ਪਿਆ। ਰੋਜ਼ਮੈਰੀ, ਆਪਾਂ ਕਦੇ ਰਲ ਮਿਲ ਬੈਠ ਲਿਆ ਕਰੀਏ ਜੇ ਇਤਰਾਜ਼ ਨਾ ਹੋਵੇ। ਰੌਨ ਨੇ ਰੋਜ਼ਮੈਰੀ ਤੇ ਸਿੱਧਾ ਸਵਾਲ ਕੀਤਾ। ਜ਼ਰੂਰ, ਪਰ ਮੈਂ ਸੋਮਵਾਰ ਹੀ ਖਾਲੀ ਹੁੰਦੀ ਹਾਂ, ਬਾਕੀ ਦਿਨ ਮੇਰੇ ਕੋਲ ਗੱਲਾਂ ਮਾਰਨ ਲਈ ਵਕਤ ਨਹੀਂ ਹੁੰਦਾ। ਮੈਂ ਰੋਜ਼ ਜਿਮ ਜਾਂਦੀ ਹਾਂ, ਹਲਕੀ ਵਰਜਿਸ਼ ਕਰਨ ਲਈ ਤੇ ਹੋਰ ਵੀ ਕਈ ਕੰਮ। ਰੋਜ਼ਮੈਰੀ ਨੇ ਜਵਾਬ ਦਿੱਤਾ। ਆ ਸੋਮਵਾਰ ਵੀ ਠੀਕ ਹੈ, ਤੁਸੀਂ ਸਾਡੇ ਵੱਲ ਆ ਜਾਇਆ ਕਰਨਾ ਜਾਂ ਅਸੀਂ ਤੇਰੇ ਕੋਲ ਆ ਜਾਇਆ ਕਰਾਂਗੇ। ਇੱਕ ਡਿਸ਼ ਐਵੋਕਾਡੋ ਦੀ ਕਦੇ ਮੈਂ ਬਣਾ ਲਈ ਤੇ ਕਦੇ ਬਲਰਾ ਨੇ ਇਹ ਡਿਸ਼ ਅਤੇ ਕਦੇ ਤੂੰ ਕੁਝ ਬਣਾ ਲਿਆ ਕਰੀਂ। ਇੰਜ ਵਧੀਆ ਮਜ਼ਾ ਆ ਲਿਆ ਕਰਾਂਗੇ ਆਪਾਂ ਗੁਆਂਢੀ ਗੱਲਾਂ ਕਰਕੇ। ਕੀ ਖਿਆਲ ਹੈ ਰੋਜ਼ਮੈਰੀ? ਮੈਂ ਵੀ ਕਿਹਾ, ਬਿਲਕੁਲ ਦਿਲਚਸਪ ਰਹੇਗਾ ਇੰਜ ਹਫ਼ਤੇ ਵਿੱਚ ਇੱਕ ਵਾਰ ਇਕੱਠੇ ਬੈਠਣਾ। ਬਾਕੀ ਰੋਜ਼ਮੈਰੀ ਦੱਸ ਦੇਵੇ, ਮੈਂ ਤੁਹਾਡੇ ਨਾਲ ਹਾਂ। ਰੋਜ਼ਮੈਰੀ ਨੇ ਮੁਸਕਰਾ ਕੇ ਆਖਿਆ। ਅਸੀਂ ਰੋਜ਼ਮੈਰੀ ਦੇ ਬਾਰੇ ਹੋਰ ਜਾਣਨਾ ਚਾਹੁੰਦੇ ਸੀ, ਪਰ ਉਹ ਆਪਣੇ ਬਾਰੇ ਬੜਾ ਘੱਟ ਦੱਸਦੀ ਸੀ। ਉਸਨੇ ਸਾਨੂੰ ਸਿਰਫ ਇਹ ਦੱਸਿਆ ਕਿ ਉਹ ਇੱਕ ਨਿੱਜੀ ਸਕੂਲ ਦੀ ਪ੍ਰਿੰਸੀਪਲ ਰਹੀ ਸੀ ਅਤੇ ਉੱਥੋਂ ਹੀ ਸੇਵਾ ਮੁਕਤ ਹੋ ਗਈ ਸੀ। ਉਸ ਦੇ ਸਕੂਲ ਵਾਲੀ ਕੰਪਨੀ ਨੇ ਉਸ ਨੂੰ ਪੈਨਸ਼ਨ ਲਾ ਦਿੱਤੀ ਸੀ ਤੇ ਕੁਝ ਉਸ ਨੂੰ ਸੋਸ਼ਲ ਸਿਕਿਉਰਿਟੀ ਮਿਲ ਜਾਂਦੀ ਸੀ। ਇੰਜ ਉਸ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਉਹ ਹੁਣ ਵੀ ਬੱਚਿਆਂ ਨੂੰ ਨਿੱਜੀ ਤੌਰ ਤੇ ਮੁਫਤ ਸਲਾਹ ਦਿੰਦੀ ਰਹਿੰਦੀ ਸੀ। ਉਸ ਦੇ ਕੋਲ ਜੋ ਜੋੜਾ ਉਸ ਨੂੰ ਮਿਲਣ ਆਉਂਦਾ ਸੀ, ਉਹ ਉਸ ਦੀ ਦੋਹਤੀ ਤੇ ਉਸ ਦਾ ਮੰਗੇਤਰ ਸਨ, ਕਿਉਂਕਿ ਉਸ ਦੀ ਇੱਕੋ ਧੀ ਸੀ ਜੋ ਇਸ ਧੀ ਨੂੰ ਛੱਡ ਕੇ ਜਹਾਨੋਂ ਚਲੀ ਗਈ ਸੀ। ਇਹ ਦੋਨੋਂ ਉਸ ਕੋਲ ਤਕਰੀਬਨ ਰੋਜ਼ ਮਿਲਣ ਆਉਂਦੇ ਸਨ, ਪਰ ਕਈ ਵਾਰ ਉਸ ਦੀ ਦੋਹਤੀ ਇਕੱਲੇ ਹੀ ਆਉਂਦੀ ਸੀ। ਸਾਨੂੰ ਦੋਨਾਂ ਨੂੰ ਇਹ ਲਾਲਚ ਸੀ ਕਿ ਨਿੱਕਾ ਗਰੁੱਪ ਬਣਾ ਕੇ ਅਸੀਂ ਆਪਣਾ ਵਕਤ ਗੁਜ਼ਾਰਨਾ ਸ਼ੁਰੂ ਕਰੀਏ।
ਅਸੀਂ ਰੋਜ਼ਮੈਰੀ ਨੂੰ ਕਿਹਾ ਕਿ ਜੇ ਉਸ ਦਾ ਕੋਈ ਦੋਸਤ ਹੋਵੇ, ਔਰਤ ਜਾਂ ਮਰਦ, ਨੇੜੇ ਤੇੜੇ, ਤਦ ਉਹ ਵੀ ਸਾਡੇ ਇਸ ਗਰੁੱਪ ਵਿੱਚ ਸ਼ਾਮਲ ਹੋ ਜਾਵੇ। ਇਸ ਗੱਲ ਨਾਲ ਉਹ ਸਹਿਮਤ ਨਹੀਂ ਹੋਈ, ਕਿਉਂਕਿ ਉਸ ਦਾ ਕਹਿਣਾ ਸੀ ਕਿ ਉਹ ਅਜਿਹੇ ਗਰੁੱਪ ਬਣਾਉਣ ਦੇ ਹੱਕ ਵਿੱਚ ਨਹੀਂ। ਉਹ ਵਕਤ ਗੁਜ਼ਾਰਨ ਲਈ ਆਪਣੇ ਪਿਛਲੇ ਵਿਹੜੇ ਵਿੱਚ ਬਣੀ ਨਿੱਕੀ ਕਿਆਰੀ ਵਿੱਚ ਲੱਗੀ ਰਹਿੰਦੀ ਸੀ ਜਾਂ ਫਿਰ ਉਹ ਨਾਵਲ ਪੜ੍ਹਦੀ ਰਹਿੰਦੀ ਸੀ। ਗੱਲਾਂ ਮਾਰਨ ਨੂੰ ਉਸ ਕੋਲ ਬਹੁਤਾ ਵਕਤ ਨਹੀਂ ਸੀ। ਅਸੀਂ ਇਸ ਗੱਲੋਂ ਜ਼ਰਾ ਨਿਰਾਸ਼ ਤਾਂ ਹੋਏ, ਪਰ ਸਾਨੂੰ ਇੰਨੀ ਕੁ ਖੁਸ਼ੀ ਜ਼ਰੂਰ ਹੋਈ ਕਿ ਹੁਣ ਰੋਜ਼ਮੈਰੀ ਜੇ ਸਾਨੂੰ ਮਿਲ ਜਾਂਦੀ ਤਦ ਉਹ ਸਾਡੇ ਕੋਲ ਕੁਝ ਪਲ ਲਈ ਖਲੋ ਜਾਂਦੀ ਸੀ ਤੇ ਕੁਝ ਗੱਲਾਂ ਵੀ ਕਰ ਲੈਂਦੀ ਸੀ, ਜਿਵੇਂ ਕਦੇ ਮੌਸਮ ਬਾਰੇ ਤੇ ਕਦੇ ਆਪਣੇ ਇਲਾਕੇ ਵਿੱਚ ਵਾਪਰੀ ਕਿਸੇ ਘਟਨਾ ਬਾਰੇ। ਇਸ ਤੋਂ ਇਲਾਵਾ ਵਾਰੋ ਵਾਰੀ ਬੰਨ੍ਹ ਕੇ ਅਸੀਂ ਕੁਝ ਨਾ ਕੁਝ ਖਾਣ ਨੂੰ ਬਣਾ ਕੇ ਲਿਆਉਂਦੇ ਤੇ ਸੋਮਵਾਰ ਸ਼ਾਮ ਨੂੰ ਇਕੱਠੇ ਬੈਠ ਕੇ ਖਾਂਦੇ ਤੇ ਗੱਲਾਂ ਮਾਰ ਲੈਂਦੇ। ਅਸੀਂ ਦੋਨੋਂ, ਰੌਨ ਅਤੇ ਮੈਂ, ਜਦੋਂ ਇਕੱਲੇ ਹੁੰਦੇ ਤਦ ਕਦੇ ਅਸੀਂ ਤਾਸ਼ ਖੇਡ ਲੈਂਦੇ ਤੇ ਕਦੇ ਨੇੜੇ ਰਹਿੰਦੇ ਲੋਕਾਂ ਕੋਲ ਜਾ ਖੜ੍ਹਦੇ ਕੁਝ ਗੱਲਬਾਤ ਕਰਨ ਲਈ। ਪਤਾ ਨਹੀਂ ਇਸ ਕਰਕੇ ਕਿ ਅਸੀਂ ਬਹੁਤ ਬਜ਼ੁਰਗ ਹੋ ਗਏ ਸੀ, ਬਹੁਤੇ ਲੋਕੀ ਸਾਡੇ ਨਾਲ ਬਹੁਤਾ ਬੋਲਦੇ ਨਹੀਂ ਸਨ। ਬਸ ਮਤਲਬ ਦੀ ਹੀ ਗੱਲ ਕਰਦੇ, ਜਿਵੇਂ ਮੌਸਮ ਬਾਰੇ ਜਾਂ ਟਾਊਨ ਹੋਮ ਕੰਪਲੈਕਸ ਵਿੱਚ ਨਵੀਂ ਬਣੀ ਪਾਰਕ ਬਾਰੇ ਤੇ ਨਿੱਕੀ ਲਾਇਬ੍ਰੇਰੀ ਬਾਰੇ। ਇੱਥੇ ਬਹੁਤੇ ਲੋਕ ਸੱਤਰ ਦੇ ਨੇੜੇ ਤੇੜੇ ਸਨ। ਸਭਨਾਂ ਵਿੱਚੋਂ ਸਿਰਫ ਅਸੀਂ ਦੋਨੋਂ ਅੱਸੀ ਤੋਂ ਉੱਪਰ ਸੀ। ਸਾਨੂੰ ਸਾਥ ਲੱਭਣਾ ਜ਼ਰਾ ਔਖਾ ਹੋਇਆ ਰਹਿੰਦਾ ਸੀ। ਸਾਡੇ ਬਿਲਕੁਲ ਸਾਹਮਣੇ ਇੱਕ ਔਰਤ ਰਹਿੰਦੀ ਸੀ, ਉਸ ਦੀ ਉਮਰ ਸ਼ਾਇਦ ਪੈਂਹਠ ਦੇ ਕਰੀਬ ਹੀ ਹੋਵੇ। ਉਹ ਹਮੇਸ਼ਾ ਸਾਡੇ ਨਾਲ ਪਿਆਰ ਨਾਲ ਗੱਲ ਕਰਦੀ ਸੀ। ਉਂਝ ਤਾਂ ਅਕਸਰ ਉਹ ਬੋਲਦੀ ਬਹੁਤ ਘੱਟ ਸੀ, ਪਰ ਜਦੋਂ ਉਹ ਕੋਈ ਵੀ ਕਹਾਣੀ ਛੇੜਦੀ ਤਦ ਉਸ ਨੂੰ ਉਹ ਬਹੁਤ ਲੰਬਾ ਕਰ ਦਿੰਦੀ ਸੀ, ਜਿਸ ਕਰਕੇ ਉਸ ਕੋਲ ਜਾਣ ਤੋਂ ਅਸੀਂ ਝਿਜਕ ਵੀ ਜਾਂਦੇ ਸੀ। ਇੰਜ ਅਸੀਂ ਰੋਜ਼ਮੈਰੀ ਤੀਕ ਹੀ ਸਿਮਟ ਕੇ ਰਹਿ ਗਏ, ਉਹ ਵੀ ਇੱਕ ਦਿਨ ਲਈ। ਬਾਕੀ ਦੇ ਦਿਨ ਬਹੁਤਾ ਸਮਾਂ ਅਸੀਂ ਦੋਨੋਂ ਹੀ ਗੁਜ਼ਾਰਦੇ ਸੀ। ਰੌਨ ਆਪਣੀ ਕਹਾਣੀ ਦੱਸਣ ਲਈ ਅਜੇ ਤਿਆਰ ਨਹੀਂ ਸੀ ਹੋਇਆ। ਮੈਂ ਰੋਜ਼ਮੈਰੀ ਤੋਂ ਦੋ ਨਾਵਲ ਪੜ੍ਹਨ ਲਈ ਮੰਗ ਲਿਆਇਆ। ਇੱਕ ਜੈਕ ਲੰਡਨ ਦਾ ਮਾਰਟਨ ਐਡਨ ਸੀ ਤੇ ਇੱਕ ਅਰਵਿੰਗ ਸਟੋਨ ਦਾ ਇਮੋਰਟਲ ਵਾਈਫ। ਇਹ ਦੋਨੋਂ ਨਾਵਲ ਬੜੇ ਦਿਲਚਸਪ ਲੱਗੇ ਮੈਨੂੰ। ਜੈਕ ਬੜੀ ਮਿਹਨਤ ਕਰਕੇ ਲਿਖਦਾ ਸੀ ਤੇ ਇਰਵਿਨ ਸਟੋਨ ਦੀ ਜੀਵਨੀ ਆਧਾਰਿਤ ਨਾਵਲ ਲਿਖਣ ਤੋਂ ਪਹਿਲਾਂ ਜੋ ਉਹ ਤੱਥ ਇਕੱਠੇ ਕਰਨ ਲਈ ਵਕਤ ਲਾਉਂਦਾ ਸੀ, ਉਹ ਵੀ ਕਮਾਲ ਦਾ ਸੀ। ਇੰਜ ਜਦੋਂ ਕੁਝ ਵਕਤ ਮੈਂ ਇਕੱਲਾ ਬਤੀਤ ਕਰਨ ਲੱਗਾ ਤਦ ਰੌਨ ਨੂੰ ਮੇਰਾ ਉਸ ਵੱਲੋਂ ਇੰਜ ਮੁੜਨਾ ਠੀਕ ਨਾ ਲੱਗਿਆ ਤੇ ਉਹਨੇ ਮੇਰੇ ਇੰਜ ਦੇ ਵਰਤਾਓ ਬਾਰੇ ਮੈਨੂੰ ਪੁੱਛਿਆ। ਮੈਂ ਉਸ ਨੂੰ ਦੱਸਿਆ, ਔਰ ਰੌਨ, ਤੇਰੇ ਨਾਲ ਜੈਨਟ ਘੰਟਾ ਘੰਟਾ ਗੱਲਾਂ ਕਰ ਲੈਂਦੀ ਹੈ। ਤੂੰ ਇਕੱਲਾ ਚੁੱਪ ਹੀ ਵਕਤ ਗੁਜ਼ਾਰ ਦਿੰਦਾ, ਪਰ ਮੈਨੂੰ ਇਕੱਲੇ ਨੂੰ ਔਖਾ ਹੁੰਦਾ। ਤੂੰ ਮੇਰੇ ਵੱਲ ਘੱਟ ਆਉਂਦਾ ਤੇ ਜੇ ਮੈਂ ਆਉਂਦਾ ਹਾਂ ਤੂੰ ਬੋਲਦਾ ਘੱਟ ਹੈ। ਇਸ ਕਰਕੇ ਫਿਰ ਤੋਂ ਮੈਂ ਨਾਵਲ ਪੜ੍ਹਨ ਵਿੱਚ ਮਨ ਲਾ ਲਿਆ। ਪਹਿਲਾਂ ਵੀ ਮੈਂ ਸੰਸਾਰ ਪ੍ਰਸਿੱਧ ਨਾਵਲ ਪੜ੍ਹ ਲਿਆ ਕਰਦਾ ਸੀ। ਪੜ੍ਹ ਨਾਵਲ ਵੀ, ਮੈਂ ਵੀ ਦੁਨੀਆ ਭਰ ਦਾ ਬਿਹਤਰੀਨ ਸਾਹਿਤ ਪੜ੍ਹਿਆ ਹੋਇਆ ਹੈ।
ਪਰ ਤੂੰ ਤਾਂ ਦੋ ਦਿਨ ਨਾ ਮੇਰੇ ਕੋਲ ਆਇਆ ਤੇ ਨਾ ਮੈਨੂੰ ਘਰ ਸੱਦਿਆ। ਔਰ ਤੂੰ ਜਦ ਮਰਜ਼ੀ ਆ ਮੇਰੇ ਘਰ ਰੌਨ, ਮੈਂ ਕਦੋਂ ਰੋਕਿਆ? ਮੈਂ ਕਦੇ ਤੈਨੂੰ ਪੁੱਛਿਆ ਕਿ ਕੀ ਮੈਂ ਤੇਰੇ ਘਰ ਆ ਸਕਦਾ? ਐਨੀ ਕੁ ਤਾਂ ਆਪਣੀ ਹੁਣ ਸਮਝ ਬਣ ਹੀ ਗਈ ਹੈ ਰੌਨ, ਇਸ ਕਰਕੇ ਤੂੰ ਹੁਣ ਸੱਦੇ ਨੂੰ ਨਾ ਉਡੀਕਿਆ ਕਰ। ਮੈਂ ਕਿਹਾ, ਤੂੰ ਸ਼ਾਇਦ ਤਾਂ ਹੈਰਾਨ ਹੈ ਕਿ ਮੈਂ ਉਹ ਕਹਾਣੀ ਪੂਰੀ ਤੈਨੂੰ ਨਹੀਂ ਸੁਣਾਈ। ਮੈਂ ਤੈਨੂੰ ਟਾਲਦਾ ਆਇਆ ਇਸ ਕਰਕੇ ਵੀ ਤੂੰ ਜ਼ਰਾ ਪਾਸਾ ਵੱਟਣ ਲੱਗ ਪਿਆ ਬਲਰਾ। ਉਹ ਨਹੀਂ ਨਹੀਂ, ਉਂਝ ਤੂੰ ਕਿਹਾ ਸੀ ਕਿ ਤੂੰ ਰਹਿੰਦੀ ਕਹਾਣੀ ਮੈਨੂੰ ਜ਼ਰੂਰ ਸੁਣਾਏਗਾ, ਮੈਂ ਉਡੀਕ ਰਿਹਾ ਹਾਂ ਕਿ ਤੂੰ ਉਹ ਕਹਾਣੀ ਪੂਰੀ ਕਰੇ। ਮੈਂ ਉਸ ਨੂੰ ਮਨ ਦੀ ਆਖੀ, ਮੈਂ ਤੇਰੇ ਕੋਲੋਂ ਜ਼ਰਾ ਝਿਜਕਦਾ ਕਿ ਜੇ ਮੈਂ ਉਹ ਤੈਨੂੰ ਪੂਰੀ ਗੱਲ ਦੱਸ ਦਿੱਤੀ ਤਾਂ ਤੂੰ ਸ਼ਾਇਦ ਮੇਰਾ ਦੋਸਤ ਹੀ ਨਾ ਰਹੇ। ਰੌਨ ਬੜਾ ਗੰਭੀਰ ਸੀ। ਉਹ ਜੋ ਤੂੰ ਕਰ ਲਿਆ ਸੋ ਕਰ ਲਿਆ, ਮੈਂ ਕਿਉਂ ਨਾਰਾਜ਼ ਹੋਵਾਂ ਤੇਰੇ ਨਾਲ ਹੁਣ? ਲੂਣਾ ਵਾਲੀ ਐਡੀ ਵੱਡੀ ਤਰਾਸਦੀ ਦਾ ਤੂੰ ਕਾਰਨ ਹੈ ਤੇ ਮੈਨੂੰ ਤੂੰ ਬੁਰਾ ਵੀ ਲੱਗਿਆ, ਪਰ ਮੈਂ ਤੈਨੂੰ ਛੱਡਿਆ ਤਾਂ ਨਹੀਂ ਨਾ। ਮੈਂ ਕਿਹਾ, ਆ ਕੁਝ ਐਸਾ ਵਾਪਰਿਆ ਉਸ ਦੁਰਘਟਨਾ ਵਿੱਚ ਕਿ ਮੈਂ ਡਰਦਾ ਕਿ ਤੂੰ ਮੈਨੂੰ ਸ਼ਾਇਦ ਮਾਫ਼ ਨਾ ਕਰ ਸਕੇ। ਇਹ ਭਾਰ ਮੈਂ ਛਾਤੀ ਉੱਤੋਂ ਲਾਹੁਣਾ ਚਾਹੁੰਦਾ, ਪਰ ਇਸ ਉਮਰ ਵਿੱਚ ਰਿਸ਼ਤੇ ਟੁੱਟਣ ਤੋਂ ਜ਼ਿਆਦਾ ਡਰਦਾ। ਰੌਨ ਨੇ ਉਹ ਡਰ ਮੇਰੇ ਨਾਲ ਸਾਂਝਾ ਕੀਤਾ, ਜਿਸ ਕਰਕੇ ਉਹ ਕਹਾਣੀ ਨੂੰ ਪੂਰੀ ਦੱਸਣ ਤੋਂ ਝਿਜਕਦਾ ਆ ਰਿਹਾ ਸੀ। ਇੰਜ ਕਰ, ਤੂੰ ਹਾਲੇ ਨਾ ਹੀ ਦੱਸ, ਪਰ ਜਦੋਂ ਤੂੰ ਤਿਆਰ ਹੋ ਗਿਆ ਰੌਨ, ਉਦੋਂ ਦੱਸ ਦੇਵੀਂ। ਮੈਂ ਉਸ ਨੂੰ ਧਰਵਾਸ ਦਿੱਤਾ ਤੇ ਵਾਅਦਾ ਕੀਤਾ ਕਿ ਨਾਵਲ ਮੈਂ ਸਿਰਫ ਰਾਤ ਨੂੰ ਹੀ ਪੜ੍ਹਾਂਗਾ ਅਤੇ ਦਿਨ ਉਸ ਨਾਲ ਗੁਜ਼ਾਰਿਆ ਕਰਾਂਗਾ। ਅਸੀਂ ਫਿਰ ਪਹਿਲਾਂ ਵਾਂਗ ਹੀ ਇਕੱਠੇ ਰਲ ਬੈਠਦੇ ਤੇ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ, ਇਕੱਠੇ ਕੌਫੀ ਪੀਂਦੇ, ਰੋਜ਼ ਤਾਸ਼ ਖੇਡਦੇ ਤੇ ਹਰ ਸੋਮਵਾਰ ਨੂੰ ਰੋਜ਼ਮੈਰੀ ਕੋਲ ਬੈਠ ਕੇ ਸ਼ਾਮ ਗੁਜ਼ਾਰਦੇ। ਕੁਝ ਦਿਨ ਬਾਅਦ ਰੌਨ ਨੂੰ ਫਿਰ ਹਸਪਤਾਲ ਜਾਣਾ ਪਿਆ। ਮੈਂ ਫਿਰ ਇਕੱਲਾ ਰਹਿ ਗਿਆ ਤੇ ਨਾਵਲ ਪੜ੍ਹਨ ਨੂੰ ਮੈਂ ਫਿਰ ਤੋਂ ਪਹਿਲ ਦੇਣੀ ਸ਼ੁਰੂ ਕਰ ਦਿੱਤੀ। ਸਿਰਫ ਸੋਮਵਾਰ ਨੂੰ ਰੋਜ਼ਮੈਰੀ ਨਾਲ ਮੈਂ ਕੁਝ ਘੰਟੇ ਬੈਠਦਾ, ਨਹੀਂ ਤਾਂ ਮੈਂ ਜ਼ਿਆਦਾ ਸਮਾਂ ਇਕੱਲਾ ਹੀ ਗੁਜ਼ਾਰਦਾ। ਹੁਣ ਮੇਰੇ ਅੰਦਰੋਂ ਰੌਨ ਦੀ ਕਹਾਣੀ ਸੁਣਨ ਦੀ ਕਸ਼ਿਸ਼ ਵੀ ਧੀਮੀ ਪੈ ਗਈ ਸੀ। ਇਹਨਾਂ ਦਿਨਾਂ ਵਿੱਚ ਮੈਨੂੰ ਇਕੱਲਿਆਂ ਰੋਜ਼ਮੈਰੀ ਨਾਲ ਬੈਠਣ ਦਾ ਬੜਾ ਮੌਕਾ ਮਿਲਿਆ। ਉਹ ਅਸਲ ਵਿੱਚ ਬਹੁਤ ਹੀ ਇਮਾਨਦਾਰ ਤੇ ਲੋਕ ਹਿੱਤਾਂ ਵੱਲ ਰੁਚੀ ਰੱਖਣ ਵਾਲੀ ਔਰਤ ਸੀ। ਉਹ ਕਈ ਤਰ੍ਹਾਂ ਦੀਆਂ ਪਟੀਸ਼ਨ ਪਾਉਂਦੀ ਆਈ ਸੀ, ਜਿਸ ਦੇ ਆਧਾਰ ਉੱਤੇ ਉਸਨੇ ਬੱਚਿਆਂ ਤੇ ਔਰਤਾਂ ਦੀ ਸੁਰੱਖਿਆ ਲਈ ਸਥਾਨਕ ਆਰਡੀਨੈਂਸ ਪਾਸ ਕਰਵਾਏ ਸੀ। ਉਸਨੇ ਪਹਿਲੀ ਵਾਰ ਮੈਨੂੰ ਇਹ ਗੱਲ ਦੱਸੀ ਕਿ ਉਹ ਰੌਨ ਨੂੰ ਬਹੁਤਾ ਚੰਗਾ ਨਹੀਂ ਸੀ ਸਮਝਦੀ, ਕਿਉਂਕਿ ਰੌਨ ਅੰਦਰੋਂ ਬਾਹਰੋਂ ਇੱਕ ਨਹੀਂ ਸੀ। ਮੈਂ ਉਸ ਨੂੰ ਆਖਿਆ, ਔਰ ਰੌਨ ਮੇਰਾ ਬੜਾ ਪੁਰਾਣਾ ਦੋਸਤ ਹੈ, ਪਰ ਉਸ ਵਿੱਚ ਮੈਂ ਦੋਸਤਾਂ ਵਾਲੀ ਮੁਹੱਬਤ ਵੇਖੀ ਹੈ। ਕਦੇ ਜ਼ਮਾਨੇ ਵਿੱਚ ਜੇ ਉਹਨੇ ਕੋਈ ਗਲਤ ਕੰਮ ਕੀਤਾ ਹੋਏਗਾ, ਉਸਨੇ ਉਹ ਮੰਨ ਕੇ ਪਛਤਾਵਾ ਵੀ ਕੀਤਾ। ਪਰ ਤੂੰ ਕਿਵੇਂ ਅੰਦਾਜ਼ਾ ਲਾ ਲਿਆ ਕਿ ਉਹ ਅੰਦਰੋਂ ਹੋਰ ਤੇ ਬਾਹਰੋਂ ਹੋਰ ਹੈ ਰੋਜ਼ਮੈਰੀ? ਤੈਨੂੰ ਦੱਸ ਦਿੰਦੀ ਹਾਂ ਬਲਰਾ, ਪਰ ਉਸ ਨੂੰ ਇਹ ਗੱਲ ਪੁੱਛੀਂ ਨਾ ਕਦੇ। ਤੂੰ ਮੇਰੇ ਨਾਲ ਵਾਅਦਾ ਕਰ। ਰੋਜ਼ਮੈਰੀ ਨੇ ਮੇਰਾ ਹੱਥ ਵਾਅਦੇ ਲਈ ਫੜਿਆ। ਮੈਂ ਉਸ ਦਾ ਹੱਥ ਫੜ ਕੇ ਘੁੱਟਿਆ ਤੇ ਕਿਹਾ, ਰੋਜ਼ਮੈਰੀ, ਮੈਂ ਵਾਅਦਾ ਕਰਦਾ ਕਿ ਜੋ ਤੂੰ ਦੱਸੇਂਗੀ ਉਹ ਮੇਰੇ ਮਨ ਵਿੱਚ ਹੀ ਰਹੇਗਾ।
ਰੌਨ ਨੂੰ ਤਾਂ ਭਲਾ ਮੈਂ ਕਿਉਂ ਦੱਸਣਾ? ਰੋਜ਼ਮੈਰੀ ਨੇ ਦੱਸਿਆ, ਇੱਕ ਦਿਨ ਦੀ ਗੱਲ ਹੈ ਕਿ ਇੱਕ ਸ਼ਾਮ ਮੈਂ ਇਸ ਦੇ ਘਰ ਗਈ। ਇਸ ਦਾ ਦਰਵਾਜ਼ਾ ਖੁੱਲ੍ਹਾ ਸੀ। ਮੈਂ ਖੜਕਾ ਕੇ ਅੰਦਰ ਗਈ। ਫੈਮਿਲੀ ਰੂਮ ਤੇ ਰਸੋਈ ਵਿੱਚ ਕੋਈ ਨਹੀਂ ਸੀ। ਰੌਨ ਆਪਣੇ ਕਮਰੇ 'ਚ ਬੈਠਾ ਜੈਨਟ ਨਾਲ ਫੋਨ ਉੱਤੇ ਸੀ। ਮੈਂ ਉੱਥੇ ਰੁਕੀ, ਇਹ ਸੋਚ ਕੇ ਕਿ ਰੌਨ ਫੋਨ ਉੱਤੇ ਚੱਲ ਰਹੀ ਗੱਲ ਮੁਕਾ ਲਵੇ। ਮੈਂ ਰੌਨ ਕੋਲੋਂ ਇੱਕ ਵੱਡਾ ਸਕਰੂ ਡਰਾਈਵਰ ਮੰਗਣ ਆਈ ਸੀ। ਇਹ ਫੋਨ ਉੱਤੇ ਆਖ ਰਿਹਾ ਸੀ ਜੈਨਟ ਨੂੰ, ਤੂੰ ਜੈਨਟ ਫਿਕਰ ਨਾ ਕਰ, ਇਹ ਜੋ ਬਲਰਾਜ ਮੇਰਾ ਕੋਈ ਖਾਸ ਦੋਸਤ ਨਹੀਂ ਹੈ ਤੇ ਨਾ ਹੀ ਉਹ ਝੱਲੀ ਤੇ ਪਾਗਲ ਰੋਜ਼ਮੈਰੀ। ਮੈਂ ਇਹਨਾਂ ਨਾਲ ਉੱਪਰੋਂ ਹੀ ਵਰਤਦਾ, ਪਰ ਮੈਂ ਇਹਨਾਂ ਨੂੰ ਘਰ ਦੀ ਕੋਈ ਵੀ ਖਾਸ ਗੱਲ ਨਹੀਂ ਦੱਸਦਾ। ਤੈਨੂੰ ਇਹ ਫਿਕਰ ਹੈ ਕਿ ਇਹ ਜੋ ਰਿਚੀ ਨੇ ਕੀਤਾ ਤੇਰੇ ਨਾਲ, ਮੈਂ ਇਹਨਾਂ ਦੋਨਾਂ ਪਾਗਲਾਂ ਨੂੰ ਦੱਸ ਦਿਆਂਗਾ। ਰੌਨ ਇੰਜ ਦੀਆਂ ਗੱਲਾਂ ਕਰਦਾ ਰਿਹਾ, ਪਰ ਮੈਂ ਉੱਥੋਂ ਨਿਕਲ ਆਈ। ਤੈਨੂੰ ਬਲਰਾਜ ਸ਼ਾਇਦ ਯਾਦ ਹੋਵੇ, ਮੈਂ ਇੱਕ ਵਾਰੀ ਕਾਫੀ ਦੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਸੋਮਵਾਰ ਨੂੰ ਵੀ ਤੁਹਾਡੇ ਨਾਲ ਬੈਠਣਾ ਛੱਡ ਦਿੱਤਾ ਸੀ, ਪਰ ਤੂੰ ਮੇਰੇ ਉੱਤੇ ਰੋਜ਼ ਜ਼ੋਰ ਪਾਉਂਦਾ ਰਿਹਾ ਕਿ ਆਪਾਂ ਤਿੰਨੋਂ ਇਕੱਠੇ ਪਹਿਲਾਂ ਵਾਂਗ ਹੀ ਬੈਠੀਏ, ਤਾਂ ਹੀ ਮੈਂ ਫੇਰ ਤੁਹਾਡੇ ਨਾਲ ਬੈਠਣ ਲੱਗੀ ਹਾਂ। ਮੇਰਾ ਚਿਹਰਾ ਹੈਰਾਨੀ ਨਾਲ ਪੀਲਾ ਪੂਕ ਹੋ ਗਿਆ, ਕਿਉਂਕਿ ਮੈਂ ਤਾਂ ਇਹੋ ਸਮਝਦਾ ਆ ਰਿਹਾ ਸੀ ਕਿ ਰੌਨ ਹੁਣ ਮੇਰਾ ਸਭ ਨਾਲੋਂ ਬਿਹਤਰ ਤੇ ਪੁਰਾਣਾ ਦੋਸਤ ਹੈ। ਅਟਕ ਕੇ ਮੈਂ ਕਿਹਾ, ਰੋਜ਼ਮੈਰੀ, ਸਭ ਤੋਂ ਪਹਿਲਾਂ ਤੇਰਾ ਇਹ ਸਭ ਕੁਝ ਦੱਸਣ ਲਈ ਸ਼ੁਕਰੀਆ। ਇਹ ਗੱਲ ਮੇਰੇ ਅੰਦਰ ਹੀ ਰਹੇਗੀ। ਮੈਨੂੰ ਹੈਰਾਨੀ ਹੈ ਕਿ ਮੇਰੇ ਪ੍ਰਤੀ ਰੌਨ ਇੰਜ ਕਿਉਂ ਹੈ। ਤੇਰਾ ਤਾਂ ਮੰਨ ਲੈਂਦੇ ਹਾਂ ਕਿ ਤੂੰ ਹੁਣ ਮਿਲੀ ਹੈ ਉਸਨੂੰ, ਪਰ ਵਿਗਾੜਿਆ ਤਾਂ ਤੂੰ ਵੀ ਕੁਝ ਨਹੀਂ ਉਸਦਾ ਕਿ ਤੈਨੂੰ ਉਹ ਝੱਲੀ ਤੇ ਪਾਗਲ ਆਖੇ। ਔਰ ਰੌਨ ਵਰਗੇ ਲੋਕ ਅਤਿਅੰਤ ਮਤਲਬੀ ਹੁੰਦੇ ਨੇ। ਇਹਨਾਂ ਦੇ ਜੋ ਅੰਦਰ ਹੈ ਉਸ ਦਾ ਇਹ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੰਦੇ। ਉਂਝ ਤਾਂ ਇਹ ਸਭਨਾਂ ਲੋਕਾਂ ਦੀ ਆਦਤ ਹੈ ਕਿ ਜੋ ਉਹ ਛੁਪਾਉਣਾ ਚਾਹੁੰਦੇ ਨੇ ਉਹ ਨਹੀਂ ਦੱਸਦੇ, ਪਰ ਰੌਨ ਵਰਗੇ ਉਹ ਕੋਈ ਦੱਸਦੇ ਆ ਜਿਸ ਦਾ ਇਹਨਾਂ ਉੱਤੇ ਭਾਰ ਬਣ ਜਾਵੇ। ਨਹੀਂ ਹਰ ਗੱਲ ਨੂੰ ਇਹ ਆਪਣੇ ਅੰਦਰ ਵਿਚਾਰ ਕੇ ਤੇ ਫਿਰ ਉਸ ਨੂੰ ਅੱਗੇ ਕਰਦੇ ਆ, ਨਹੀਂ ਉਸ ਨੂੰ ਇਹ ਆਪਣੇ ਅੰਦਰ ਹੀ ਦਫਨ ਕਰ ਲੈਂਦੇ ਨੇ। ਤੇਰੇ ਨਾਲ ਇਕੱਠੇ ਟਾਊਨ ਹੋਮ ਲੈਣਾ, ਜਿਵੇਂ ਤੁਸੀਂ ਮੈਨੂੰ ਦੱਸਿਆ, ਇਹ ਕੋਈ ਤੇਰੇ ਨਾਲ ਪਿਆਰ ਕਰਕੇ ਨਹੀਂ, ਬਲਕਿ ਤੇਰੇ ਨਾਲ ਇਸ ਦੀ ਬਣਦੀ ਸੀ ਤੇ ਇਸ ਨੇ ਇਹ ਸਲਾਹ ਬਣਾ ਲਈ। ਜੋ ਗੱਲ ਦੱਸਣ ਵਾਲੀ ਹੁੰਦੀ ਹੈ, ਅਜਿਹੇ ਲੋਕ ਬਿਨ ਪੁੱਛਿਆਂ ਦੱਸ ਦਿਆ ਕਰਦੇ ਨੇ। ਤੂੰ ਬਿਲਕੁਲ ਠੀਕ ਕਿਹਾ ਰੋਜ਼ਮੈਰੀ, ਮੇਰੀ ਸਾਰੀ ਉਮਰ ਲੰਘ ਗਈ ਪਰ ਲੋਕਾਂ ਨੂੰ ਪੜ੍ਹਨਾ ਮੈਨੂੰ ਨਹੀਂ ਆਇਆ। ਤੂੰ ਇਸ ਮਾਮਲੇ ਵਿੱਚ ਚੁਸਤ ਹੈ। ਮੈਂ ਉਸ ਨੂੰ ਆਖਿਆ, ਮੈਂ ਸਾਰੀ ਉਮਰ ਪੜ੍ਹਾਉਂਦੀ ਰਹੀ ਹਾਂ ਤੇ ਬਹੁਤ ਲੋਕਾਂ ਨਾਲ ਮੇਰਾ ਵਾਹ ਪੈਂਦਾ ਰਿਹਾ ਹੈ। ਮੇਰਾ ਵਿਸ਼ਾ ਸਾਈਕੋਲੋਜੀ ਹੈ, ਮੈਂ ਇਸ ਕਰਕੇ ਵੀ ਲੋਕਾਂ ਨੂੰ ਬੜੀ ਜਲਦੀ ਸਮਝਣ ਵਿੱਚ ਸਮਰੱਥ ਹਾਂ। ਮੈਨੂੰ ਰੌਨ ਦੀਆਂ ਗੱਲਾਂ ਤੋਂ ਸ਼ੱਕ ਸੀ, ਪਰ ਉਸ ਦਿਨ ਫੋਨ ਤੋਂ ਉਸ ਦੇ ਉਹ ਸ਼ਬਦ ਸੁਣ ਕੇ ਮੇਰਾ ਸ਼ੱਕ ਠੀਕ ਸਹੀ ਹੋ ਗਿਆ। ਬੜੇ ਟਿਕਾਊ ਭਰੇ ਰੋਹ ਵਿੱਚ ਰੋਜ਼ਮੈਰੀ ਨੇ ਮੈਨੂੰ ਸਮਝਾਇਆ। ਉਸ ਤੋਂ ਬਾਅਦ ਮੇਰੇ ਅੰਦਰ ਜੋ ਰੌਨ ਪ੍ਰਤੀ ਹਿੱਤ ਸੀ, ਉਸ ਨੂੰ ਮੈਂ ਆਪਣੇ ਅੰਦਰ ਘਟਦਾ ਮਹਿਸੂਸ ਕੀਤਾ। ਰੌਨ ਹਫ਼ਤਾ ਹਸਪਤਾਲ ਲਾ ਕੇ ਵਾਪਸ ਘਰ ਆ ਗਿਆ। ਮੇਰਾ ਦਿਲ ਨਹੀਂ ਸੀ ਕਰਦਾ ਕਿ ਮੈਂ ਉਸ ਦੀ ਖਬਰ ਨੂੰ ਵੀ ਜਾਵਾਂ, ਪਰ ਜੈਨਟ ਨੇ ਮੇਰਾ ਦਰਵਾਜ਼ਾ ਖੜਕਾਇਆ ਤੇ ਉਹਨੇ ਕਿਹਾ ਕਿ ਰੌਨ ਮੈਨੂੰ ਬੁਲਾਉਂਦਾ ਹੈ। ਮੈਂ ਜੈਨਟ ਨਾਲ ਰੌਨ ਕੋਲ ਗਿਆ। ਮੈਨੂੰ ਵੇਖ ਕੇ ਉਸਨੇ ਕਿਹਾ, ਆ ਕੀ ਹਾਲ ਨੇ ਬਲਰਾ? ਵਧੀਆ ਰੌਨ, ਤੂੰ ਸੁਣਾ ਹੁਣ ਕਿਵੇਂ ਹੈ? ਮੈਂ ਉਸ ਦਾ ਸਰਸਰੀ ਹਾਲ ਪੁੱਛਿਆ। ਓਏ ਜੈਨਟ ਨੇ ਫਿਰ ਬਚਾ ਲਿਆ ਮੈਨੂੰ। ਮੇਰੀ ਕਿਡਨੀ ਠੀਕ ਹੈ, ਪਰ ਲੀਵਰ ਵਿੱਚ ਬਹੁਤ ਸੋਜਿਸ਼ ਸੀ। ਖਾਣ ਪੀਣ ਕਾਬੂ ਵਿੱਚ ਨਹੀਂ ਰੱਖਿਆ। ਉਂਝ ਮੈਂ ਠੀਕ ਹਾਂ ਹੁਣ। ਕਿਵੇਂ ਬਿਤਾਇਆ ਮੇਰੇ ਮਿੱਤਰਾ ਇਕੱਲਿਆਂ ਵਕਤ ਤੂੰ? ਰੌਨ ਦੀਆਂ ਅੱਖਾਂ ਜ਼ਰਾ ਚਮਕੀਆਂ। ਮੈਂ ਬਨਾਵਟੀ ਮੁਸਕਰਾਹਟ ਮੂੰਹ ਤੇ ਲਿਆਂਦੀ ਤੇ ਜੈਨਟ ਜੋ ਮੇਰੇ ਨਾਲ ਖੜੀ ਸੀ ਵੱਲ ਵੇਖਿਆ। ਉਹ ਵੀ ਮੁਸਕਰਾ ਰਹੀ ਸੀ। ਮੈਂ ਕਿਹਾ, ਰੌਨ, ਮੈਂ ਜਦੋਂ ਤੋਂ ਨਾਵਲ ਪੜ੍ਹਨੇ ਸ਼ੁਰੂ ਕਰ ਦਿੱਤੇ, ਮੈਨੂੰ ਕੱਲ ਤੰਗ ਨਹੀਂ ਕਰਦੀ। ਵਧੀਆ ਆਦਤ ਹੈ ਪੜ੍ਹਨ ਦੀ ਬਲਰਾ, ਬੈਠ ਜਾ। ਜੈਨਟ, ਕੌਫੀ ਬਣਾ ਲਿਆ, ਬਲਰਾ ਬੋਲਿਆ। ਅਸੀਂ ਰਲ ਕੇ ਕੌਫੀ ਪੀਤੀ। ਜੈਨਟ ਰੌਨ ਦੀਆਂ ਖਾਣ ਪੀਣ ਦੀਆਂ ਗੱਲਾਂ ਦੱਸਦੀ ਰਹੀ। ਫਿਰ ਉਸਨੇ ਦੱਸਿਆ, ਡੈਡ ਨੂੰ ਹੁਣ ਵੀ ਰੋਜ਼ ਦੋ ਸੌ ਮਿਲੀਗ੍ਰਾਮ ਸਕੌਚ ਪੀਣ ਦੀ ਆਦਤ ਹੈ, ਜੋ ਲੀਵਰ ਲਈ ਠੀਕ ਨਹੀਂ। ਇਹ ਗਲਤ ਹੈ ਰੌਨ, ਇਸ ਤੋਂ ਛੁਟਕਾਰਾ ਪਾ ਲੈ ਹੁਣ, ਮੈਂ ਸੁਭਾਵਕ ਆਖਿਆ। ਆ ਹੁਣ ਤਾਂ ਮਸੀਂ ਸੌ ਮਿਲੀ ਪੀਂਦਾ, ਉਹ ਵੀ ਰਾਤ ਨੂੰ। ਤੂੰ ਕਿਹਾ ਸੀ ਕਿ ਤੈਨੂੰ ਸ਼ਰਾਬ ਤੋਂ ਨਫ਼ਰਤ ਹੈ, ਇਸ ਕਰਕੇ ਮੈਂ ਤੇਰੇ ਨਾਲ ਇਸ ਬਾਰੇ ਗੱਲ ਹੀ ਨਹੀਂ ਕੀਤੀ ਕਦੇ। ਰੌਨ ਖੁੱਲ੍ਹ ਕੇ ਭੇਤ ਨੂੰ ਢੱਕਣ ਦੀ ਕੋਸ਼ਿਸ਼ ਵਿੱਚ ਸੀ। ਜੈਨਟ ਬੋਲੀ, ਹੁਣ ਸ਼ਰਾਬ ਬੰਦ ਸਮਝੋ। ਸਭ ਸ਼ਰਾਬ ਦੀਆਂ ਬੋਤਲਾਂ ਮੈਂ ਖਾਲੀ ਕਰ ਦਿੱਤੀਆਂ। ਦੋ ਬੋਤਲਾਂ ਜੋ ਸਾਂਭ ਕੇ ਰੱਖੀਆਂ ਹੋਈਆਂ ਸੀ ਉਹ ਵੀ। ਵਧੀਆ ਕੀਤਾ, ਮੈਂ ਕਿਹਾ। ਇੱਕ ਅੱਧੀ ਤਾਂ ਘਰ ਹੋਣੀ ਚਾਹੀਦੀ ਐ, ਰੌਨ ਨੇ ਤਰਲਾ ਲੈ ਕੇ ਆਖਿਆ। ਨਹੀਂ ਡੈਡ, ਹੁਣ ਇਹ ਤੇਰੇ ਲਈ ਠੀਕ ਨਹੀਂ, ਇਹ ਉਹ ਕਿਹਾ ਸੀ ਨਾ ਡਾਕਟਰ ਨੇ। ਜੈਨਟ ਨੇ ਰੌਨ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ। ਮੈਂ ਕੁਝ ਚਿਰ ਬੈਠ ਕੇ ਉੱਥੋਂ ਆ ਗਿਆ। ਮੇਰੀ ਰੌਨ ਵਿੱਚ ਹੁਣ ਕੋਈ ਦਿਲਚਸਪੀ ਨਹੀਂ ਸੀ ਰਹੀ, ਪਰ ਇਨਸਾਨੀਅਤ ਦੇ ਨਾਤੇ ਪੁਰਾਣੀ ਦੋਸਤੀ ਕਰਕੇ ਮੈਂ ਇੱਕ ਵਾਰ ਉਸ ਦਾ ਹਾਲ ਜ਼ਰੂਰ ਪੁੱਛਣ ਚਲੇ ਜਾਂਦਾ। ਜੈਨਟ ਰੋਜ਼ ਉਸ ਕੋਲ ਚੱਕਰ ਮਾਰਦੀ ਤੇ ਮੈਨੂੰ ਸੱਦ ਕੇ ਸਾਨੂੰ ਇਕੱਠਿਆਂ ਨੂੰ ਕੌਫੀ ਪਿਲਾਉਂਦੀ ਤੇ ਮੈਨੂੰ ਆਖਦੀ, ਬਲਰਾ, ਤੂੰ ਇੱਧਰ ਆਉਣਾ ਨਾ ਘਟਾਈਂ। ਨਹੀਂ ਜੈਨਟ, ਅਜਿਹੀ ਗੱਲ ਨਹੀਂ। ਰੌਨ ਦੇ ਜਾਣ ਤੋਂ ਬਾਅਦ ਮੈਨੂੰ ਨਾਵਲ ਪੜ੍ਹਨ ਦੇ ਸ਼ੌਕ ਨੇ ਰੁਝਾ ਦਿੱਤਾ। ਉਂਝ ਮੈਂ ਰੋਜ਼ ਰੌਨ ਦਾ ਹਾਲ ਚਾਲ ਪੁੱਛਣ ਜਾਂਦਾ ਰਿਹਾ। ਮੈਂ ਇੱਕ ਦਿਨ ਉਸ ਨੂੰ ਕਿਹਾ, ਰੌਨ, ਜ਼ਰਾ ਤੂੰ ਤੁਰਨ ਫਿਰਨ ਲੱਗ ਪਵੇਂ, ਤਦ ਆਪਾਂ ਫਿਰ ਸੈਰ ਕਰਨੀ ਸ਼ੁਰੂ ਕਰ ਦੇਵਾਂਗੇ। ਜੈਨਟ ਦੇ ਮੂੰਹ ਤੇ ਮੁਸਕਰਾਹਟ ਆ ਗਈ। ਕੋਈ ਪੰਦਰਾਂ ਦਿਨਾਂ ਤੋਂ ਬਾਅਦ ਰੌਨ ਫਿਰ ਚੱਲਣ ਫਿਰਨ ਲੱਗ ਪਿਆ, ਪਰ ਉਹ ਕਾਫੀ ਕਮਜ਼ੋਰ ਹੋ ਗਿਆ ਸੀ। ਉਸਨੇ ਇਸੇ ਟਾਊਨ ਹੋਮ ਕੰਪਲੈਕਸ ਵਿੱਚ ਮੇਰੇ ਨਾਲ ਥੋੜ੍ਹੇ ਚਿਰ ਲਈ ਸੈਰ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਉਹ ਪੁਰਾਣੀਆਂ ਗੱਲਾਂ ਕਰਦੇ। ਮੇਰਾ ਉਸ ਪ੍ਰਤੀ ਜੋ ਬਦਲਿਆ ਹੋਇਆ ਵਤੀਰਾ ਸੀ, ਉਸ ਨੂੰ ਉਸਨੇ ਬਹੁਤ ਜਲਦੀ ਹੀ ਭਾਂਪ ਲਿਆ ਸੀ। ਉਹ ਕਈ ਵਾਰ ਉਲਾਂਭਾ ਦਿੰਦਾ, ਬਲਰਾ, ਤੇਰਾ ਵਤੀਰਾ ਮੇਰੇ ਪ੍ਰਤੀ ਬਦਲ ਗਿਆ। ਓਏ ਤੇਰਾ ਭਰਮ ਹੈ, ਮੈਂ ਇਕੱਲੇ ਰਹਿਣ ਦੀ ਆਦਤ ਪਾਈ ਹੈ, ਨਾਵਲ ਪੜ੍ਹਨ ਦੀ ਆਦਤ ਪਾ ਕੇ ਹੋਰ ਕੁਝ ਨਹੀਂ। ਮੈਂ ਉਸ ਨੂੰ ਕਹਿੰਦਾ, ਤੂੰ ਹੁਣ ਉਸ ਘਟਨਾ ਬਾਰੇ ਮੈਨੂੰ ਪੁੱਛਦਾ ਹੀ ਨਹੀਂ। ਉਹ ਆਖਦਾ, ਉਹ ਜਿਹੜਾ ਬੰਦਾ ਕੋਈ ਕਤਲ ਕਰ ਸਕਦਾ ਹੈ, ਉਹ ਹੋਰ ਵੀ ਕੁਝ ਕਰ ਸਕਦਾ ਹੈ। ਇਹ ਮੇਰੇ ਮਨ ਦੀ ਧਾਰਨਾ ਬਣ ਗਈ ਹੈ ਹੁਣ। ਜੇ ਤੇਰਾ ਦਿਲ ਕੀਤਾ ਤੂੰ ਉਹ ਘਟਨਾ ਦੱਸ ਦੇਈਂ, ਜੇ ਤੂੰ ਨਹੀਂ ਦੱਸਣੀ ਤਦ ਵੀ ਠੀਕ ਹੈ। ਹੈਂ ਰੌਨ?
ਮੈਂ ਉਹ ਘਟਨਾ ਤੈਨੂੰ ਦੱਸ ਕੇ ਆਪਣੇ ਸਿਰ ਤੋਂ ਭਾਰ ਲਾਹੁਣਾ ਚਾਹੁੰਦਾ ਹਾਂ, ਰੌਨ ਨੇ ਆਖਿਆ। ਇਸ ਸੋਮਵਾਰ ਰੋਜ਼ਮੈਰੀ ਤੂੰ ਤੇ ਮੈਂ ਬੈਠਾਂਗੇ ਤੇ ਤੂੰ ਦਿਲ ਦਾ ਭਾਰ ਉਤਾਰ ਦੇਵੀਂ। ਮੇਰੇ ਕੋਲੋਂ ਅਚਾਨਕ ਨਿਕਲ ਗਿਆ। ਓਏ ਤੂੰ ਪਾਗਲ ਹੈ ਕਿ ਮੈਂ ਉਸ ਪਾਗਲ ਨੂੰ ਆਪਣੀ ਉਹ ਗੱਲ ਦੱਸਾਂ ਜੋ ਇੰਨੀ ਦੇਰ ਮੈਂ ਕਿਸੇ ਨੂੰ ਨਹੀਂ ਦੱਸੀ। ਤੂੰ ਨਹੀਂ ਸੁਣਨੀ, ਤੇਰੀ ਮਰਜ਼ੀ। ਮੈਂ ਇੱਕ ਪਾਦਰੀ ਕੋਲ ਜਾ ਕੇ ਉਸ ਜੁਰਮ ਨੂੰ ਕਬੂਲ ਕਰ ਲਵਾਂਗਾ ਤੇ ਆਪਣਾ ਮਨ ਹਲਕਾ ਕਰ ਲਵਾਂਗਾ, ਉਸਨੇ ਗੰਭੀਰ ਹੋ ਕੇ ਮੈਨੂੰ ਆਖਿਆ। ਔਰ ਤੇਰੀ ਮਰਜ਼ੀ ਰੌਨ, ਜੋ ਤੇਰੇ ਮਨ ਨੂੰ ਚੰਗਾ ਲੱਗਦਾ ਆਇਆ ਤੂੰ ਉਹੀ ਕੀਤਾ ਅੱਜ ਤੱਕ ਤੇ ਹੁਣ ਵੀ ਉਹ ਕੁਝ ਤੈਨੂੰ ਕਰਨਾ ਚਾਹੀਦਾ। ਇਹ ਸਭ ਕੁਝ ਮੈਂ ਤੇਰੇ ਉੱਤੇ ਹੀ ਛੱਡ ਰਿਹਾ। ਇਹ ਕੋਈ ਗਲਤ ਕਰ ਰਿਹਾ ਮੈਂ ਰੌਨ? ਪਰ ਤੂੰ ਉਸ ਪਾਗਲ ਨੂੰ ਕਿਉਂ ਆਪਣੇ ਦੋਨਾਂ ਦੇ ਵਿਚਕਾਰ ਲਿਆ ਰਿਹਾ ਬਲਰਾ? ਰੌਨ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਪਾਗਲ ਨਹੀਂ, ਉਹ ਬੜੀ ਸੁਘੜ ਔਰਤ ਹੈ। ਬਹੁਤੀ ਜ਼ਿੰਦਗੀ ਉਸਨੇ ਕਾਲਜ ਦੀ ਪ੍ਰਿੰਸੀਪਲ ਦੇ ਤੌਰ ਤੇ ਗੁਜ਼ਾਰੀ ਹੈ। ਲੜਕੇ ਲੜਕੀਆਂ ਨੂੰ ਕੌਂਸਲ ਕਰਦੀ ਆ ਰਹੀ ਹੈ ਤੇ ਅੱਜ ਕੱਲ੍ਹ ਮੁਫਤ ਵਿੱਚ ਜਵਾਨ ਕੁੜੀ ਨੂੰ ਕੌਂਸਲ ਕਰਦੀ ਆ ਰਹੀ ਹੈ। ਮੈਂ ਰੌਨ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਜੋ ਉਹ ਰੋਜ਼ਮੈਰੀ ਬਾਰੇ ਰਾਏ ਬਣਾਈ ਬੈਠਾ ਸੀ ਉਹ ਸਹੀ ਨਹੀਂ ਸੀ। ਆ ਮੈਨੂੰ ਨਹੀਂ ਸੀ ਪਤਾ ਇਸ ਬਾਰੇ, ਪਰ ਤੂੰ ਬੜੀ ਵਕਾਲਤ ਕਰਨ ਲੱਗ ਪਿਆ ਉਸ ਦੀ ਹੁਣ। ਲੱਗਦਾ ਕਿ ਤੇਰੀ ਉਸ ਨਾਲ ਬਣਨ ਲੱਗ ਪਈ ਹੈ। ਜੇ ਉਹ ਤੇਰੀ ਗਰਲਫ੍ਰੈਂਡ ਬਣ ਗਈ ਤਾਂ ਦੱਸ ਦੇ ਮੈਨੂੰ, ਮੈਨੂੰ ਕੋਈ ਖਾਰ ਨਹੀਂ ਆਪਣੇ ਦੋਸਤ ਉੱਤੇ, ਉਹ ਬੋਲਿਆ ਤੇ ਮੁਸਕਰਾਇਆ। ਪਹਿਲੀ ਵਾਰ ਉਸ ਦੇ ਮੂੰਹੋਂ ਦੋਸਤ ਸ਼ਬਦ ਸੁਣ ਕੇ ਮੈਨੂੰ ਬੜਾ ਭੈੜਾ ਅਹਿਸਾਸ ਹੋਇਆ। ਓ ਨਹੀਂ, ਅਜਿਹਾ ਕੋਈ ਨਵਾਂ ਰਿਸ਼ਤਾ ਨਹੀਂ ਬਣਿਆ। ਮੈਂ ਸਿਰਫ ਉਸ ਨਾਲ ਬੈਠ ਕੇ ਇਹੀ ਜਾਣਿਆ ਕਿ ਉਹ ਕੀ ਕਰਦੀ ਰਹੀ ਹੈ। ਫੇਰ ਵੀ ਬਲਰਾ, ਮੈਂ ਉਹ ਕਹਾਣੀ ਉਸ ਨੂੰ ਨਹੀਂ ਦੱਸ ਸਕਦਾ, ਪਰ ਤੈਨੂੰ ਹੀ ਦੱਸ ਸਕਦਾ, ਰੌਨ ਨੇ ਕਿਹਾ। ਠੀਕ, ਜਦੋਂ ਤੇਰਾ ਮਨ ਕੀਤਾ ਦੱਸਣ ਨੂੰ ਤੂੰ ਦੱਸ ਦੇਵੀਂ, ਹੋਰ ਇੱਧਰ ਉੱਧਰ ਦੀਆਂ ਨਾ ਸੋਚ, ਮੈਂ ਕਿਹਾ। ਮੇਰੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਬਹੁਤ ਖੁਸ਼ ਹੋਇਆ। ਅੰਦਰੋਂ ਉਹ ਵੀ ਨਹੀਂ ਸੀ ਚਾਹੁੰਦਾ ਕਿ ਆਪਣੀ ਦੋਸਤੀ ਵਿਚਕਾਰ ਮੈਂ ਰੋਜ਼ਮੈਰੀ ਨੂੰ ਲਿਆਵਾਂ। ਆਪਣੀ ਦੋਸਤੀ ਰੌਨ ਨਾਲ ਘਟਾਉਣ ਲਈ ਮੈਂ ਆਪਣੇ ਆਪ ਨੂੰ ਮਨਾ ਲਿਆ ਸੀ, ਪਰ ਇਹ ਖਿਆਲ ਵੀ ਮਨ ਵਿੱਚ ਰੱਖਿਆ ਕਿ ਉਸ ਨਾਲੋਂ ਬਿਲਕੁਲ ਟੁੱਟਣਾ ਵੀ ਨਹੀਂ। ਉਸਨੇ ਕਿਹਾ ਕਿ ਜੈਨਟ ਦੇ ਜਾਣ ਤੋਂ ਬਾਅਦ ਇਕੱਠੇ ਬੈਠ ਕੇ ਉਸ ਘਟਨਾ ਨੂੰ ਉਹ ਮੇਰੇ ਨਾਲ ਸਾਂਝੀ ਕਰੇਗਾ। ਉਸਨੇ ਮੈਨੂੰ ਇਹ ਵੀ ਦੱਸਿਆ ਕਿ ਉਹ ਸਕੌਚ ਵਿਸਕੀ ਪੀ ਕੇ ਹੀ ਮੈਨੂੰ ਉਹ ਘਟਨਾ ਬਾਰੇ ਵਿਸਥਾਰ ਵਿੱਚ ਦੱਸ ਸਕੇਗਾ ਤੇ ਇਸ ਲਈ ਮੈਨੂੰ ਉਸ ਲਈ ਸਕੌਚ ਵਿਸਕੀ ਦਾ ਪ੍ਰਬੰਧ ਕਰਨਾ ਪੈਣਾ ਸੀ। ਉਹ ਖੁਦ ਲਿਕਰ ਸਟੋਰ ਜੋ ਦੋ ਮੀਲ ਉੱਤੇ ਸੀ ਜਾਣਾ ਨਹੀਂ ਸੀ ਚਾਹੁੰਦਾ, ਕਿਉਂਕਿ ਜੈਨਟ ਦੀ ਨਾਰਾਜ਼ਗੀ ਤੋਂ ਡਰਦਾ ਸੀ। ਸਥਾਨਕ ਬਾਰ ਵੀ ਸਾਡੇ ਘਰਾਂ ਨਾਲੋਂ ਕਾਫੀ ਦੂਰ ਸੀ ਤੇ ਸਾਡੇ ਲਈ ਬਾਰ ਵਿੱਚ ਜਾਣਾ ਵੀ ਬੜਾ ਮੁਸ਼ਕਲ ਸੀ। ਦਰਅਸਲ ਉਹ ਇਹੋ ਚਾਹੁੰਦਾ ਸੀ ਕਿ ਮੈਂ ਟੁਰ ਕੇ ਲਿਕਰ ਸਟੋਰ ਤੋਂ ਉਸ ਲਈ ਸਕੌਚ ਵਿਸਕੀ ਖਰੀਦ ਲਿਆਵਾਂ। ਪਹਿਲਾਂ ਮੇਰੇ ਮਨ ਵਿੱਚ ਆਇਆ ਕਿ ਜੈਨਟ ਨੂੰ ਪਤਾ ਲੱਗ ਗਿਆ ਕਿ ਰੌਨ ਲਈ ਸ਼ਰਾਬ ਦਾ ਪ੍ਰਬੰਧ ਮੈਂ ਕੀਤਾ ਤਾਂ ਜੈਨਟ ਮੇਰੇ ਗਲ ਪੈ ਜਾਏਗੀ। ਇਸ ਲਈ ਪਹਿਲਾਂ ਮੈਂ ਉਸ ਲਈ ਸ਼ਰਾਬ ਲਿਆਉਣ ਤੋਂ ਮੁੱਕਰ ਗਿਆ, ਪਰ ਹੌਲੀ-ਹੌਲੀ ਜ਼ਰਾ ਝਿਜਕ ਨਾਲ ਮੈਂ ਉਸ ਲਈ ਥੋੜ੍ਹੀ ਸ਼ਰਾਬ ਦਾ ਪ੍ਰਬੰਧ ਕਰਨ ਲਈ ਮੰਨ ਹੀ ਗਿਆ, ਕਿਉਂਕਿ ਉਹ ਆਪਣੀ ਅਧੂਰੀ ਗੱਲ ਹੁਣ ਮੇਰੇ ਨਾਲ ਸਾਂਝੀ ਕਰਨ ਲਈ ਬੜਾ ਉਤਾਵਲਾ ਹੋਇਆ ਲੱਗਦਾ ਸੀ। ਬਾਕੀ ਅਗਲੇ ਕਾਂਡ ਵਿੱਚ।